ਜੀ ਗੁੱਡ ਮਾਰਨਿੰਗ ਦੋਸਤੋ। ਹਾਂਜੀ, ਆਪਾਂ ਹੋ ਗਏ ਆ ਤਿਆਰ ਜਿਮ ਲਈ। ਸਮਾਨ ਰੈਡੀ ਆ ਜਿਮ ਦਾ। ਜਿਮ ਜਾ ਕੇ ਮਿਲਦੇ ਆ ਫਿਰ। ਹੁਣ ਅੱਜ ਲਾਉਣੀ ਆ ਸਕੁਆਟ। ਅੱਜ ਮੈਨੂੰ ਲੱਗਦਾ ਦਸ ਕੁ ਕਿਲੋ ਹੋਰ ਚੱਕ ਕੇ ਦੇਖੂੰਗਾ ਵਾਧੂ ਐਕਸਟਰਾ। ਆਪਣੀ ਹੈਗੀ ਆ ਇੱਕ ਤਰੇਹਠ, ਇੱਕ ਤਿਹੱਤਰ। ਅੱਜ ਦਸ ਕਿਲੋ ਹੋਰ ਵਧਾ ਕੇ ਦੇਖੂੰਗਾ। ਮਤਲਬ ਦੋ ਸੌ ਦੋ ਕੁਇੰਟਲ ਕੋਈ ਬਹੁਤੀ ਜ਼ਿਆਦਾ ਨਹੀਂ ਹੈਗੀ ਸਕੁਆਟ, ਇਸੇ ਕਰਕੇ ਮੈਨੂੰ ਪਤਾ ਸੀ ਮੈਂ ਪਚਵੰਜਾ ਕਿਲੋ ਗੇਨ ਕਰ ਲੈਣਾ। ਸੈਂਤੀ ਕਿਲੋ ਰਹਿ ਗਿਆ। ਸੈਂਤੀ ਵਿੱਚੋਂ ਦਸ ਕਿਲੋ ਵੀ ਅੱਜ ਆਪਾਂ ਗੇਨ ਕਰ ਲਿਆ ਤਾਂ ਸਤਾਈ ਪਿੱਛੇ ਰਹਿ ਜਾਣਾ। ਤੇ ਦੇਖਦੇ ਹਾਂ ਬਾਕੀ ਜਾ ਕੇ ਕਿਆ ਹੁੰਦਾ। ਚਲੋ ਵੀ ਸੋਹਣਿਓ, ਚਲੀਏ ਜਿਮ। ਜਿਮ ਜਾ ਕੇ ਅੱਜ ਦੇਖੀਏ, ਦਸ ਮਿੰਟ ਵਾਕ ਕਰਕੇ ਹੀ ਸਿਰਫ ਸਿੱਧਾ ਆਪਾਂ ਸਕੁਆਟ ਤੇ ਚੱਲ ਜਾਣਾ ਹੈ। ਤੇ ਦੇਖਦੇ ਅੱਜ ਕਿਆ ਬਣਦਾ ਹੈ। ਪਹਿਲਾਂ ਮੇਰਾ ਇਰਾਦਾ ਹੈ ਥੋੜੀ ਜਿਹੀ ਕੌਫੀ ਪੀਣ ਦਾ, ਕਿਉਂਕਿ ਐਨਰਜੀ ਡਰਿੰਕ, ਪ੍ਰੀ ਵਰਕਆਊਟ ਮੈਂ ਕੁਛ ਨਹੀਂ ਲੈਂਦਾ। ਘਰੋਂ ਵੀ ਮੈਂ ਕੁਛ ਨਹੀਂ ਪੀ ਕੇ ਆਇਆ, ਪਰ ਅੱਜ ਦੇਖਦੇ ਹਾਂ ਕਿੱਦਾਂ ਜਾਂਦੀ ਹੈ। ਛੋਟੇ ਆਪਾਂ ਪਹੁੰਚ ਗਏ ਜਿਮ। ਆ ਗਿਆ ਆਪਣਾ ਜਿਮ। ਤੇ ਗੱਡੀ ਆਪਾਂ ਕਿੱਥੇ ਲਾਵਾਂਗੇ? ਗੱਡੀ ਆਪਾਂ ਲਾਵਾਂਗੇ ਨੇੜੇ ਜਿਹਾ ਕਰਕੇ ਕਿਤੇ। ਪਾਰਕਿੰਗ ਸਪੌਟ ਮਿਲ ਹੀ ਗਈ। ਚਲੋ, ਮੀਂਹ ਪੈ ਰਿਹਾ। ਚਲੋ ਜੀ, ਉਹ ਆਪਣਾ ਸਪਲੀਮੈਂਟ ਸਟੋਰ ਆ ਤੇ ਆ ਜਿਮ। ਟਾਈਮ ਹੋਇਆ ਇੱਕ ਚਾਲੀ।
ਹਾਂਜੀ, ਕਿੱਦਾਂ ਜ਼ੋਰ ਲੱਗਿਆ ਪਿਆ ਪੂਰਾ, ਪਰ ਚੱਕਰ ਇਹ ਆ ਕਿ ਪੁਰਾਣੀ ਸੱਟ ਲੱਗੀ ਸੀ ਇੱਕ, ਕੁੱਲਾ ਕੁੱਲਾ ਖਿੱਚ ਹੋਇਆ ਸੀ ਨਾ। ਮੈਂ ਪਹਿਲਾਂ ਕਬੱਡੀ ਖੇਡਦਾ ਸੀ, ਕਬੱਡੀ ਖੇਡਦਾ ਸੀ ਤੇ ਮੇਰੇ ਤੋਂ ਗਲਤੀ ਇਹ ਹੋਈ, ਮੈਂ ਪਹਿਲਾਂ ਤਿੰਨ ਤਿੰਨ ਪਲੇਟਾਂ ਪਾ ਕੇ ਤਾਂ ਕਿੰਨੇ ਸੈੱਟ ਲਾ ਲਿਆ, ਤਿੰਨ ਚਾਰ ਰੈਪ ਲਾ ਲਿਆ ਉਹਦੇ। ਮੈਨੂੰ ਉਹਦੇ ਪਤਾ ਲੱਗ ਗਿਆ, ਮੈਂ ਕਿਹਾ ਕੰਮ ਥੋੜਾ ਖਰਾਬ ਆ। ਲਾ ਤਾਂ ਲਿਆ ਮੈਂ ਚਾਰ ਪਲੇਟਾਂ ਪਾ ਕੇ, ਮੂੰਹ ਸੁੱਕਿਆ ਹੋਇਆ ਇਹਨੂੰ, ਚਾਰ ਪਲੇਟਾਂ ਪਾ ਕੇ, ਪਰ ਚੱਕਰ ਇਹ ਪਿਆ ਕਿ ਪੂਰਾ ਪੂਰਾ ਥੱਲੇ ਨਹੀਂ ਬੈਠਾ ਮੈਂ। ਮੈਨੂੰ ਇਦਾਂ ਲੱਗਾ, ਠੀਕ ਲੱਗਾ, ਪਰ ਪੂਰਾ ਥੱਲੇ ਨਹੀਂ ਬਹਿ ਹੋਇਆ ਮੇਰੇ ਤੋਂ, ਕਿਉਂਕਿ ਮੈਨੂੰ ਡਰ ਸੀ ਸੱਟ ਦਾ। ਉਹੀ ਗੱਲ ਹੋਈ, ਜਦੋਂ ਮੈਂ ਦੂਜਾ ਰੈਪ ਲਾਉਣ ਲੱਗਾ, ਮੇਰੇ ਤੋਂ ਮੈਨੂੰ ਲੱਗਾ ਕਿ ਮੈਂ ਪੂਰਾ ਥੱਲੇ ਨਹੀਂ ਬੈਠਾ, ਮੈਂ ਦੂਜਾ ਇੱਕ ਹੋਰ ਰੈਪ ਲਾਉਣ ਲੱਗਾ, ਥੱਲਿਓਂ ਆਵਾਜ਼ ਹੀ ਆਈ, ਮੈਂ ਕਿਹਾ ਨਹੀਂ, ਉਹ ਤੇ ਛੱਡਤਾ ਮੈਂ ਵੇਟ। ਹਾਂ, ਇੱਕ ਤਾਂ ਸੱਟਾਂ ਨਹੀਂ ਠਾ ਤਾਂ ਉੱਠਣ ਦਿੰਦੀਆਂ, ਜੇ ਬੰਦਾ ਉੱਠਣ ਦੀ ਕੋਸ਼ਿਸ਼ ਕਰਦਾ ਹੀ ਕਰਦਾ। ਇੰਨੇ ਟਾਈਮ ਬਾਅਦ ਮੈਂ ਐਕਸਰਸਾਈਜ਼ ਲਾਉਣ ਲੱਗਾ। ਭਰਾਵੋ, ਸੱਟ ਨਾ ਲਵਾਓ, ਇਹ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਹੈ। ਸੱਟ ਸੱਟ ਨਾ ਲਵਾਓ, ਸੱਟ ਇੱਕ ਵਾਰੀ ਲੱਗ ਗਈ, ਮੁੜ ਕੇ ਬਹੁਤ ਔਖੀ ਸੂਤ ਹੁੰਦੀ ਹੈ। ਸੱਟ ਨਾ ਲਵਾਓ, ਸੱਟ ਤੋਂ ਪਰਹੇਜ਼ ਰੱਖੋ, ਬਾਕੀ ਸਾਰਾ ਕੁਝ ਹੁੰਦਾ ਹੀ ਰਹਿਣਾ। ਠੀਕ ਆ, ਸੱਟ ਨਾ ਲਵਾਓ ਬਸ। Chicken rice.
ਮੇਰਾ ਫੈਸਲਾ ਕਰਾ ਜਾ, ਫਿਰ ਭਾਵੇਂ ਬੁਰਜ ਖਲੀਫੇ ਤੋਂ ਚੜ੍ਹ ਕੇ ਛਾਲ ਮਾਰਦੀ। ਇੱਕ ਤਾਂ ਮੈਨੂੰ ਤੁਹਾਡੇ ਟੱਬਰ ਦੀ ਸਮਝ ਨਹੀਂ ਆਉਂਦੀ ਯਾਰ, ਜਿਹੜਾ ਵੀ ਰੁੱਸਦਾ ਉੱਤੇ ਨੂੰ ਚੜ ਜਾਂਦਾ, ਪਤਾ ਨਹੀਂ ਉੱਤੇ ਕਿੱਥੋਂ ਨੂੰ ਜਮਦੂਤ ਲੋਕਲ ਪੈਂਦੇ ਨੇ।
ਮੇਰੀ ਗੱਲ ਸੁਣ ਲਓ, ਜੇ ਮੇਰੀ ਮੰਮੀ ਨੂੰ ਕੁਝ ਹੋ ਗਿਆ ਨਾ, ਮੈਂ ਤੁਹਾਨੂੰ ਛੱਡਣਾ ਨਹੀਂ।
ਚਲੋ ਵੀ ਸੋਹਣਿਓ, ਚਲੀਏ ਕੰਮ ਤੇ, ਤੇ ਕੰਮ ਤੇ ਆ ਕੇ ਮਿਲਦੇ। ਤੇਲ ਹੈਗਾ ਸੈੱਟ, ਦੇਖਦੇ ਆ ਕੌਫੀ ਲੈ ਕੇ ਜਾਈਏ ਕਿ ਨਹੀਂ, ਦੇਖਦੇ ਆ ਰਾਹ ਵਿੱਚ। ਲਓ ਵੀ ਝੋਟਿਓ, ਆਪਾਂ ਆ ਗਏ ਯਾਰਡ 'ਚ ਤੇ ਗੱਡੀ ਖੜੀ ਕਰਤੀ ਉਧਰ। ਹੁਣ ਆਪਾਂ ਸੌਵਾਂਗੇ। ਗੁੱਡ ਨਾਈਟ, ਮਿਲਦੇ ਆ ਸਵੇਰ ਨੂੰ, ਸਤਿ ਸ੍ਰੀ ਅਕਾਲ।